ਫਗਵਾੜਾ ਦੇ ਪਿੰਡ ਮੋਲੀ ਦੇ ਨਜ਼ਦੀਕ ਦੋ ਨਿੱਜੀ ਸਕੂਲਾਂ ਦੀਆਂ ਬੱਸਾਂ ਆਪਸ ਵਿੱਚ ਟਕਰਾਈਆਂ। ਬੱਸ ਦੇ ਡਰਾਈਵਰ ਅਤੇ ਕੰਡਕਟਰ ਦੇ ਲੱਗੀਆਂ ਗੰਭੀਰ ਸੱਟਾਂ। ਵੱਡਾ ਹਾਦਸਾ ਹੋਣ ਤੋਂ ਹੋਇਆ ਬਚਾ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਬਚਾਅ ਹੋ ਗਿਆ, ਵਧੀਆ।
ਇਹਨਾਂ ਦੀ ਗੱਡੀ, ਇਹਨਾਂ ਬੱਚੇ ਭੇਜੋ, ਬੱਚੇ ਬੱਸ ਰਹਿਣ ਦਿਓ, ਬੱਚੇ ਭੇਜੋ।
ਨਹੀਂ ਆਉਂਦੇ, ਸਕੂਲੋਂ ਫੋਨ ਕੀਤਾ, ਆਉਂਦੇ ਬਸ।
ਇੱਕ ਨਾਰਮਲ ਜਿਹੀ ਗੱਲ ਮੰਨ ਲਾ ਗੱਡੀ ਇੱਥੇ ਆਈ ਹੋਈ ਆ, ਉਹਨੂੰ ਵੀ ਦੀਦਾ ਵੀ ਗੱਡੀ ਇੱਥੇ ਆ, ਉਹ ਬ੍ਰੇਕ
ਕੋਈ ਵੀ ਨਹੀਂ ਕਰਦਾ ਭਾ। ਉਹ ਤੈਨੂੰ ਕਹ ਉੱਥੇ ਪੱਧਰੇ ਰੋਕ ਲੈਂਦਾ, ਇੱਥੇ ਤਾਂ ਸਾਈਡ ਵੀ ਹੈ ਨਹੀਂ ਗੀ।
ਤੈਨੂੰ ਵੀ ਦੀਦਾ, ਤੂੰ ਵੀ ਡਰਾਈਵਰ ਆ।
ਆਹੋ, ਗੱਡੀ ਪਾਸ ਹੋਣ ਵਾਲੀ ਜਗ੍ਹਾ
ਨਹੀਂ ਤੂੰ ਇੱਥੇ ਗੱਡੀ ਖੜੀ ਆ ਭਾਜੀ। ਮੰਨ ਲਾ ਗੱਡੀ ਇੱਥੇ ਆ ਚੁੱਕੀ ਆ ਤਾਂ ਬੰਦੇ ਨੂੰ ਦੀਦਾ ਹੀ ਆ ਗੱਡੀ ਇੱਥੇ, ਮੈਂ ਪਿੱਛੇ ਰੋਕ ਲਵਾਂ।
ਉਹਨੇ ਥੱਲੇ ਨੂੰ ਦਬਾਈ, ਉਹ ਬਹਿ ਗਈ ਗੱਡੀ। ਖਿੱਚ ਕੇ ਲੈ ਗਈ ਗੱਡੀ ਉਹ ਭਾਜੀ, ਉਹ ਖਿੱਚ ਕੇ ਲੈ ਗਈ, ਉਹ ਜਗ੍ਹਾ ਹੈ ਜੀ।
ਬਾਊ ਨੂੰ ਦੱਸ ਦਵਾਂ, ਮੈਂ ਕਹਿਣਾ ਹੇਮਰਾਜ ਜੀ ਛੱਡ ਕੇ ਆਇਆ।
ਛੱਡ ਕੇ ਆਇਆ।
ਇੱਕ ਮਿੰਟ, ਬਾਊ ਨੂੰ ਦੱਸ ਦਵਾਂ।
ਆਓ ਛਾਵੇਂ ਆਓ ਤੇ।
ਇੱਧਰ ਲਈ ਲੱਗਦੇ ਮੈਨੂੰ।
ਹੁਣ ਡੱਲੇਵਾਲ ਦੇ ਹੈਂ? ਡੱਲੇਵਾਲ। ਉਹ ਗ੍ਰਾਂ ਲੱਗੇ।
ਛੋੜਾ ਕਿੱਥੇ?
ਮੇਰਾ ਨਾਮ ਜੋਗੇਸ਼ ਕੁਮਾਰ ਹੈ ਜੀ।
ਹਾਂਜੀ।
ਜੋਗੇਸ਼ ਕੁਮਾਰ ਜੀ।
ਹਾਂਜੀ, ਤੇ ਮਾਮਲਾ ਕੀ ਹੈ ਜਿਹੜਾ ਇੱਕ ਤੁਸੀਂ ਇੱਥੇ ਮਤਲਬ ਕਿ ਹਸਪੀਟਲ 'ਚ ਆਏ ਆ?
ਅਸੀਂ ਸਰ ਮੌਲੀ ਤੋਂ ਖੇੜਾ ਰੋਡ ਨੂੰ ਆ ਰਹੇ ਸੀਗੇ।
ਹਾਂਜੀ।
ਤੇ ਮੂਹਰੇ ਸਰ ਬੱਸ ਆ ਰਹੀ ਸੀ ਕੈਂਬਰਿਜ ਸਕੂਲ ਦੀ।
ਹਾਂਜੀ।
ਤੇ ਉਹ ਸਰ ਗੱਡੀ ਬਹੁਤ ਤੇਜ਼ ਆ ਰਹੀ ਸੀ। ਅਸੀਂ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਰੋਕੀ, ਪਰ ਉਹਨਾਂ ਨੇ ਗੱਡੀ ਦੀ ਬ੍ਰੇਕ ਨਹੀਂ ਮਾਰੀ ਤੇ ਫਰੰਟ ਲਾਈਟਾਂ ਜਗਾ ਦਿੱਤੀਆਂ।
ਹਾਂਜੀ।
ਸਾਨੂੰ ਟੇਕ ਓਵਰ ਕਰਨ ਲਈ। ਤੇ ਅਸੀਂ ਗੱਡੀ ਵੀ ਬਚਾਉਣ ਦੀ ਖਾਤਰ, ਕਿਉਂਕਿ ਸਾਡੀ ਗੱਡੀ ਅਸੀਂ ਉੱਧਰ ਨੂੰ ਕੱਟੀ ਹੈ ਤੇ ਗੱਡੀ ਸਾਡੀ ਸਾਈਡ ਤੇ ਬਹਿ ਗਈ
ਤੇ ਤੁਸੀਂ ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ?
ਸਰ, ਅਸੀਂ ਮੌਲੀ ਤੋਂ ਖੇੜੇ ਨੂੰ ਆ ਰਹੇ ਸੀਗੇ।
ਖੇੜੇ ਨੂੰ ਆ ਰਹੇ। ਬੱਚੇ ਕਿੰਨੇ ਸੀਗੇ?
ਬੱਚੇ ਸਰ ਦੋ ਸੀਗੇ ਗੱਡੀ 'ਚ।
ਠੀਕ ਠਾਕ ਬੱਚੇ?
ਬੱਚੇ ਸੇਫ ਹੈ ਜੀ, ਬੱਚਿਆਂ ਦਾ।
ਤੇ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੋਗੇਸ਼ ਕੁਮਾਰ ਹੈ ਜੀ।
ਕਿੱਥੇ ਰਹਿੰਦੇ ਆਪਾਂ?
ਸਰ, ਮੈਂ ਛੋਟਾ ਰੁੜਕੇ ਰਹਿੰਦਾ, ਰੁੜਕਾ ਖੁਰਦ, ਰੁੜਕਾ ਖੁਰਦ ਮੇਰਾ ਪਿੰਡ ਹੈ ਜੀ।
ਹਾਂਜੀ? ਹਾਂਜੀ।
ਹਾਂਜੀ।
ਤੇ ਗੱਡੀ ਪਲਟਣ ਦਾ ਕਾਰਨ?
ਸਰ, ਸਕੂਲ ਦੀ ਇੱਕ ਬੱਸ ਆ ਰਹੀ ਸੀ ਮੂਹਰੇ।
ਹਾਂਜੀ।
ਠੀਕ ਹੈ ਜੀ, ਤੇ ਉਹ ਬੜੀ ਸਪੀਡ 'ਚ ਆਈ ਸੀਗੀ, ਰੈਸ਼ ਡਰਾਈਵ 'ਚ ਆ ਰਹੀ ਸੀ ਤੇ ਅਸੀਂ ਉਹਨੂੰ ਬਚਾਉਣ ਦੀ ਖਾਤਰ ਸਰ ਅਸੀਂ ਗੱਡੀ ਸਾਈਡ 'ਤੇ ਕੀਤੀ ਤੇ ਉਹਦੇ ਸਾਈਡ ਮਾਰੀ ਸਾਨੂੰ।
ਤੇ ਤੁਹਾਡੇ ਨਾਲ ਕਿੰਨੇ ਬੱਚੇ ਸੀ?
ਸਾਡੇ ਨਾਲ ਸਰ ਦੋ ਬੱਚੇ ਸੀ।
ਤੇ ਤੁਸੀਂ ਨਾਲ?
ਨਾਲ ਮੇਰੇ ਕੰਡਕਟਰ ਸੀਗਾ ਜੀ।
ਕੀ ਨਾਮ ਉਹਨਾਂ ਦਾ ਕੰਡਕਟਰ?
ਉਹਨਾਂ ਦਾ ਨਾਮ ਰੌਕੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਉਹ ਸੰਗਰੂੰਦੀ ਦਾ ਜੀ ਰਹਿਣ ਵਾਲਾ।
ਹਾਂਜੀ, ਤੇ ਉਹ ਬੱਸ ਵਿੱਚ ਕਿੰਨੇ ਬੱਚੇ ਸੀਗੇ?
ਉਹਨਾਂ ਦੀ ਬੱਸ 'ਚ ਤਕਰੀਬਨ 15, 10 ਤੋਂ 15 ਬੱਚੇ ਸੀਗੇ ਜੀ।
ਠੀਕ।
ਹਾਂ।
ਤੇ ਬੱਚੇ ਸੇਫ ਆ ਸਾਰੇ?
ਹਾਂਜੀ, ਬੱਚੇ ਸੇਫ ਆ ਜੀ।
ਜਸਵਿੰਦਰ ਸਿੰਘ ਜੀ, ਜੋ ਕਿ ਮੇਰੀ ਬੱਸ ਵਾ, 43 ਦੀ ਸਪੀਡ ਆ ਨੈਟ ਤੇ।
ਹਾਂਜੀ। ਹਾਂਜੀ।
ਸਪੀਡ ਚੈੱਕ ਕਰ ਸਕਦੇ ਆ ਕਿ ਮੈਂ ਹੌਲੀ ਸੀ।
ਤੇ ਸਰ, ਐਕਸੀਡੈਂਟ ਹੋਇਆ ਕਿੱਦਾਂ ਹੈ?
ਕਿਉਂ ਜਿਹੜੀ ਮੋਹਰੇ ਗੱਡੀ ਸੀ ਉਹ ਤੇਜ਼ ਸੀ, ਉਹਦਾ ਜੀਪੀਐਸ ਚੈੱਕ ਕਰੋ।
ਅੱਛਾ ਜੀ, ਤੇ ਤੁਸੀਂ ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ ਬੱਚੇ ਆਪਣੇ?
ਅਸੀਂ ਜੀ ਫਗਵਾੜੇ ਤੋਂ ਲੈ ਕੇ ਡੱਲੇਵਾਲ ਤੱਕ ਜਾਣਾ।
ਡੱਲੇਵਾਲ ਤੱਕ।
ਸਾਨੂੰ ਪਤਾ ਹੈ ਰੋਡ ਸਿੰਗਲ ਵਾ।
ਕਿੰਨੇ ਬੱਚੇ ਸਰ ਵਿੱਚ?
ਹੁਣ ਤਾਂ ਸੀਗੇ ਅੱਠ।
ਅੱਠ ਸੀ?
ਸੱਤ ਅੱਠ ਸੀ।
ਹਾਂ, ਡੱਲੇਵਾਲ ਹੀ ਸਾਰੇ ਸੀਗੇ?
ਨਾ, ਨਿਹਾਲਗੜ੍ਹ ਸੀ, ਮੌਲੀ ਸੀ।
ਹਾਂਜੀ।
ਨਿਹਾਲਗੜ੍ਹ, ਮੌਲੀ, ਫਿਰ ਬਾਕੀ ਹੋਰ ਜਗ੍ਹਾ ਤੇ ਸੀ, ਤੇ ਇਸ ਕਰਕੇ ਅਸੀਂ ਆਪਣੇ ਹਿਸਾਬ ਨਾਲ ਚੱਲੀਦਾ।
ਤੇ ਮੋਹਰੇ ਕਿਹੜੀ ਬੱਸ ਸੀਗੀ ਜੀ?
ਇਹ ਹਨੂਮੰਤ ਵਾਲਿਆਂ ਦੀ ਸੀ, ਉਹਨਾਂ ਨੇ ਫੋਨ ਵੀ ਅਸੀਂ ਕੀਤਾ।
ਇਹ ਆ ਰਹੇ ਸੀ ਉੱਥੋਂ ਇੱਧਰੋਂ ਆ?
ਇਹ ਮੋਹਰੇ ਆਉਂਦੇ ਸੀ।
ਤੇਜ਼ ਸੀ?
ਇਹ ਤੇਜ਼ ਸੀਗੀ, ਇਹਦਾ ਜੀਪੀਐਸ ਚੈੱਕ ਕਰ ਲਓ।
ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਸੀ ਡਰਾਈਵਰ?
ਨਹੀਂ, ਅਸੀਂ ਕੋਈ ਨਸ਼ਾ ਨਹੀਂ ਚੈੱਕ ਕਰਦੇ ਜੀ।
ਨਹੀਂ, ਉਹਨਾਂ ਨੇ ਤਾਂ ਨਹੀਂ ਕੀਤਾ?
ਨਾ ਸਿਮਰਨ, ਅਸੀਂ ਉਹਨਾਂ ਦੇ ਕਹਿ ਨਹੀਂ ਸਕਦੇ। ਹਾਂ, ਅਸੀਂ ਉਹਨਾਂ ਸਕੂਲ 'ਚ ਫੋਨ ਮਾਰ ਕੇ ਅਸੀਂ ਦੱਸਤਾ ਭਾਈ ਇੱਦਾਂ ਤਾਂ ਗੱਲ ਹੋਈ।
ਤੇ ਉਹਨਾਂ ਦੇ ਕਿੰਨੇ ਬੱਚੇ ਸੀ, ਕੁਛ ਪਤਾ?
ਉਹਨਾਂ ਦੋ ਬੱਚੇ ਸੀ।
ਠੀਕ ਆ ਬੱਚੇ ਉਹਨਾਂ ਦੇ ਵੀ?
ਬੱਚੇ ਠੀਕ ਆ, ਬੱਚੇ ਅਸੀਂ ਭੇਜਤੇ ਆ।
ਇਹ ਕਿੰਨੇ ਕੁ ਵਜੇ ਹੋਇਆ ਸਰ?
ਆਹ ਹੁਣੇ ਹੋਇਆ, ਥੋੜ੍ਹੀ ਦੇਰ ਹੋਇਆ।
ਸਿੰਘ।
ਹਾਂ, ਕੀ ਕਿੱਥੋਂ ਮਤਲਬ ਕਿ ਤੁਸੀਂ ਜਾ ਰਹੇ ਸੀਗੇ?
ਇਹ ਅਸੀਂ ਸਕੂਲੋਂ ਪਿੰਡ ਨੂੰ ਜਾ ਰਹੇ ਸੀ, ਪਿੰਡ ਸਾਡਾ ਡੱਲੇਵਾਲ।
ਤੇ ਕਿਹੜੇ ਸਕੂਲ ਪੜ੍ਹਦੇ ਬੇਟਾ?
ਕੈਂਬਰੇਜ।
ਕੈਮਰੇ ਸਕੂਲ ਤੋਂ। ਇਹ ਹੋਇਆ ਕਿੱਦਾਂ ਐਕਸੀਡੈਂਟ? ਤੁਸੀਂ ਤਾਂ ਵਿੱਚ ਸੀਗੇ ਬੱਸ ਦੇ।
ਹਾਂਜੀ, ਇਹ ਬੱਸ ਸਾਡੇ ਵਾਲੀ ਸਿੱਧੀ ਆਈ, ਉਹ ਵੀ ਸਿੱਧੀ ਆਈ, ਇੱਥੇ ਕੁ ਆਈ ਸੀ ਬੱਸ। ਬੱਸ ਉਹ ਹੁਣ ਕਹਿਣ ਲੱਗ ਪਿਆ ਕਿ ਬ੍ਰੇਕ ਲਾਈ, ਪਰ ਬੱਸ ਬ੍ਰੇਕ ਨਹੀਂ ਲਾਈ, ਸਿੱਧੀ ਆਈ, ਸਿੱਧੀ ਆ ਕੇ ਉਹ ਉਹਦੇ ਵਿੱਚ ਮਾਰੀ, ਹਲਕੀ ਜਿਹੀ ਵੱਜੀ ਤੇ ਪਲਟ ਗਈ।
ਉਹ ਪਲਟ ਗਈ।
ਹਾਂਜੀ।
ਕਸੂਰ ਕਿਹਦਾ ਵਾ ਦੋਵਾਂ ਦਾ?
ਕਸੂਰ ਤਾਂ ਹੁਣ ਨਹੀਂ ਇੰਨਾ ਕੁਝ ਕਹਿ ਸਕਦੇ ਆਪਾਂ।
ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਸੀ ਡਰਾਈਵਰ ਨੇ?
ਨਹੀਂ ਨਹੀਂ, ਡਰਾਈਵਰ ਨੇ ਸੌਖੇ ਸਰ, ਉਹ ਡਰਾਈਵਰ ਨੇ ਸਹੀ ਸੀ।
ਹੈਂ? ਡਰਾਈਵਰ ਸਹੀ ਹੈ ਤੁਹਾਡਾ?
ਹਾਂਜੀ।
ਤੇ ਤੁਸੀਂ ਮਤਲਬ ਕਿ ਡੱਲੇ ਪਿੰਡ ਜਾ ਰਹੇ ਸੀ? ਤੇ ਕਿੰਨੇ ਕੁ ਬੰਦੇ ਡੱਲੇਵਾਲ ਜਾ ਰਹੇ, ਕਿੰਨੇ ਕੁ ਬੰਦੇ ਆਪਣੇ ਜ਼ਖਮੀ ਹੋਏ, ਕੁਛ ਪਤਾ?
ਹਾਂਜੀ, ਡੱਲੇਵਾਲ। ਨਹੀਂ, ਜ਼ਖਮੀ ਨਿਆਣਾ ਕੋਈ ਨਹੀਂ ਹੋਇਆ, ਡਰਾਈਵਰ ਤੇ ਕੰਡਕਟਰ ਹੋਇਆ ਵਾ।
ਡਰਾਈਵਰ ਤੇ ਕੰਡਕਟਰ। ਕਿਹੜੀ ਬੱਸ ਦੇ ਹੋਏ ਡਰਾਈਵਰ ਕੰਡਕਟਰ?
ਦੂਜੀ ਬੱਸ ਦੇ।
ਹੈਂ ਜੀ? ਉਹ ਕਿਹੜੀ ਬੱਸ ਆ?
ਦੂਜੀ ਬੱਸ ਦੇ।
ਕਿੱਥੇ ਦੇ?
ਉਹ ਸ਼੍ਰੀ ਹਨੂੰਮੰਤ।
ਹਨੂੰਮੰਤ ਦੇ ਉਹਦੇ ਹੋਏ ਆ ਜਾਂ?
ਹਾਂਜੀ।
ਤੇ ਉਹ ਤੇਜ਼ ਸੀਗੇ ਕਿ ਇਹ ਤੇਜ਼ ਸੀਗੇ?
ਉਹ ਤੇਜ਼ ਸੀ, ਸਾਡੀ ਥੋੜ੍ਹੀ ਹੌਲੀ ਸੀ।
ਠੀਕ।
ਮੇਰਾ ਨਾਂ ਹਿਮਰਾਜ ਆ।
ਹੇਮਰਾਜ ਜੀ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਇੱਕ ਬੱਸ ਪਲਟੀ ਆ?
ਮਾਮਲਾ ਜੀ, ਮੈਂ ਘਰ ਖਾਣਾ ਖਾ ਰਿਹਾ ਸੀ ਤੇ ਫੋਨ ਆ ਗਿਆ ਹਨੂਮਤ ਸਕੂਲ ਵਾਲੇ ਕਨੈਕਟਰ ਦਾ ਕਿ ਸਾਡੀ ਸਕੂਲ ਦੀ ਬੱਸ ਇੱਥੇ ਖਿਆ ਮੌਲੀ ਰੋਡ ਤੇ ਪਲਟ ਗਈ ਹੈ ਭਾਜੀ।
ਅੱਛਾ। ਹਾਂਜੀ।
ਜਦ ਮੈਂ ਕਿਹਾ ਮੇਰਾ ਬੱਚਾ ਇਸ ਵਿੱਚ ਪੜ੍ਹਦਾ ਆ, ਮੈਂ ਖਾਣਾ ਛੱਡ ਕੇ ਇੱਕਦਮ ਦੌੜਾ ਜਾਂ ਇੱਥੇ ਕਿ ਬੱਸ ਪੂਰੀ ਪਲਟੀ ਪਈ, ਬੱਚਾ ਮੇਰਾ ਬਚਾ।
ਹਾਂਜੀ।
ਹਨੂਮਤ ਸਕੂਲ ਦਾ ਡਰਾਈਵਰ ਆ, ਉਹਦੇ ਕੰਨ ਵੱਢ ਹੋਇਆ ਦਾ, ਜਾਂ ਕਨੈਕਟਰ ਆ, ਉਹਦੀ ਬਾਂਹ ਮੇਰਾ ਟੁੱਟ ਗਈ ਹੈ ਜੀ।
ਇਹ ਹੋਇਆ ਕਿ?
ਇਹ ਦੋਨਾਂ ਨੂੰ ਮੈਂ ਛੱਡ ਕੇ ਨਰੂਲੇ ਹਸਪਤਾਲ ਛੱਡ ਕੇ ਆਇਆ ਜੀ।
ਹਾਂਜੀ।
ਇਹ ਡਰਾਈਵਰ ਕੈਮਰੇ ਦਾ ਬੜੀ ਸਪੀਡ ਨਾਲ ਕਹਿੰਦੇ ਆ ਰਿਹਾ ਜੀ, ਲਾਈਟਾਂ ਫੁੱਲ ਜਗਾਈਆਂ ਜੀ। ਇਹਨੂੰ ਕਈਆਂ ਨੇ ਕਿਹਾ ਵੀ ਹੌਲੀ ਚੱਲਿਆ ਕਰ, ਪਰ ਇਹ ਅੱਜ ਕੀ ਆਇਆ ਉਹਨਾਂ ਦੇ।
ਸਰ, ਕੋਈ ਨਸ਼ਾ ਵਗੈਰਾ ਵੀ ਕੀਤਾ ਡਰਾਈਵਰ ਨੇ?
ਉਹਨੂੰ ਸ਼ਕਲ ਲੱਗਦੀ ਜੀ, ਪੂਰਾ ਕੁਝ ਖਾਧਾ ਪੀਤਾ ਨਹੀਂ ਜੋ ਸ਼ਕਲ ਲੱਗਦੀ ਪਈ ਇਹਦੀ, ਖਾਧਾ ਪੀਤਾ ਲੱਗਦਾ।
ਹਾਂਜੀ, ਖਾਧਾ ਪੀਤਾ। ਤੇ ਬੱਚੇ ਕਿੰਨੇ ਸੀਗੇ ਟੋਟਲ?
ਬੱਚੇ ਸੀਗੇ ਦੋ ਸਾਡੇ ਉਸ ਬੱਸ ਸੀਗੇ ਹਨੂਮਤ ਵਾਲੇ ਚ, ਬੱਚੇ ਜਿਹੜੇ ਇਹ 'ਚ ਵੀ ਹੈਗੇ ਆ ਸਕੂਲ ਚ।
ਕੋਈ ਸੱਟਾਂ ਬੱਚਿਆਂ ਦੇ ਕਿੰਨੀਆਂ ਕੁ?
ਸੱਟਾਂ ਬੱਚਿਆਂ ਬਚਾਅ ਹੋ ਗਿਆ ਜੀ। ਮੇਰਾ ਬੱਚਾ 14 ਸਾਲ ਦਾ ਜੀ, ਮੇਰਾ ਜ਼ਮੀਨ ਪੈਰ ਤੋਂ ਨਿਕਲ ਗਈ।
ਹਾਂਜੀ। ਹਾਂਜੀ। ਕਿੱਥੇ ਰਹਿੰਦੇ ਜੀ ਆਪਾਂ?
ਆਪਾਂ ਖੇੜੇ ਜੀ।
ਖੇੜੇ ਪਿੰਡ। ਤੇ ਕਿੱਦਾਂ ਮਤਲਬ ਕਿ ਪਲਟਣ ਦਾ ਕੋਈ ਕਾਰਨ?
ਪਲਟਣ ਕਾਰਨ ਸਿਰਫ ਇਹ ਕੈਮਰੇ ਸਕੂਲ ਦਾ ਬਹੁਤ ਸਪੀਡ ਨਾਲ ਸੀ।
ਇਹ ਉਹ ਕੈਮਰੇ ਵਾਲੀ ਸੀ ਤੇ ਇਹ ਕੈਮਰੇ ਵਾਲੀ, ਇਹ ਤੇਜ਼ ਸੀ।
ਉਹ ਹਨੂਮਤ ਵਾਲੀ ਜੀ, ਇਹ ਕੈਮਰੇ ਵਾਲੇ ਦੀ ਆ, ਬਹੁਤ ਫਾਸਟ ਸੀ ਕਹਿੰਦੇ। ਬੱਚੇ ਚ ਰੋਂਦੇ ਪਏ ਵਿਚਾਰੇ ਇਹ ਸਕੂਲ ਦੇ ਵੀ।
ਤੇ ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ?
ਨਾ ਦੇਖੋ ਜੀ, ਬੱਸ ਸਾਹਮਣੇ ਦੇਖੋ, ਬੱਸ ਦੀ ਬਣਾਓ ਵੀਡੀਓ, ਪਲਟੀ ਪਈ ਆ। ਕਨੈਕਟਰ ਜਾਈ ਮੇਰੇ ਬਾਂਹ ਦੀ ਫ੍ਰੈਕਚਰ ਹੋ ਗਈ ਆ, ਡਰਾਈਵਰ ਦੇ ਕੰਨ ਦੇ ਨਾਲ ਉਹ ਤੇ ਪਾਟ ਗਿਆ ਜੀ।
ਹਾਂਜੀ, ਕੀ ਇਹ ਜਿਹੜਾ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਮੈਡਮ?
ਮੈਂ ਤਾਂ ਭਾਜੀ ਨਾ ਜਿੱਦਾਂ ਬੱਚਾ ਸੀਗਾ ਸੁੱਤਾ ਤੇ ਮੈਂ ਉਹਨੂੰ ਇਦਾਂ ਦੇਖਦੀ ਸੀ, ਬੈਗ ਸਿੱਧਾ ਕਰ ਦੇਵਾਂ।
ਹਾਂਜੀ। ਹਾਂਜੀ।
ਉਹ ਤਾਂ ਉਦੋਂ ਹੀ ਪਤਾ ਲੱਗਾ ਆ ਜਦੋਂ ਤੇਜ਼ ਆਉਂਦੀ ਸੀਗੀ ਉਹਨਾਂ ਦੀ ਬੱਸ।
ਤਾਂ ਇਹਨਾਂ ਨੇ ਵੀ ਰੋਕ ਲਈ, ਉਹਨਾਂ ਦੀ ਬੱਸ ਚੱਲਦੀ ਸੀ ਜਦੋਂ ਪਲਟ ਗਈ ਆ।
ਕੋਈ ਨਸ਼ਾ ਵਗੈਰਾ ਕੀਤਾ ਸੀ ਡਰਾਈਵਰ ਨੇ ਕਿ?
ਇਹਦਾ ਤਾਂ ਨਹੀਂ ਪਤਾ ਨਾ ਸਾਨੂੰ।
ਹਾਂਜੀ, ਕਿੰਨੇ ਬੱਚੇ ਸੀਗੇ ਇਸ ਬੱਸ 'ਚ?
ਸਾਡੀ ਬੱਸ ਵਿੱਚ ਸੱਤ ਸੀ, ਉਹਨਾਂ ਦੀ ਬੱਸ ਵਿੱਚ ਦੋ ਬੱਚੇ ਸੀ।
ਦੋ ਬੱਚੇ। ਨੁਕਸਾਨ ਕਿਹਦਾ ਹੋਇਆ?
ਤੇ ਅਸੀਂ ਹਾਂਜੀ।
ਜ਼ਿਆਦਾ ਨੁਕਸਾਨ ਕਿਹਦਾ ਹੋ ਗਿਆ?
ਨੁਕਸਾਨ ਤਾਂ ਉਹਨਾਂ ਦੀ ਬੱਸ ਦਾ ਹੀ ਹੋਇਆ।
ਅਤੇ ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ ਜੀ।
ਡਰਾਈਵਰ ਵਗੈਰਾ ਜਾਂ ਕੰਡਕਟਰ?
ਉਹਨਾਂ ਦਾ ਡਰਾਈਵਰ ਹੋਇਆ।
ਕੰਡਕਟਰ ਵੀ ਹੋਇਆ?
ਕੰਡਕਟਰ ਦਾ ਨਹੀਂ ਪਤਾ ਨਹੀਂ।
ਹਾਂਜੀ, ਕੰਡਕਟਰ ਵੀ।
ਕੰਡਕਟਰ ਠੀਕ ਸੀਗਾ ਉਹਨਾਂ ਦਾ। ਤੇ ਉਹ ਜਿੱਦਾਂ ਬੱਚੇ ਅਸੀਂ ਕੱਢੇ ਆ ਜਾ ਕੇ ਫਟਾਫਟ, ਬੱਸ ਸਾਡੀ ਤਾਂ ਰੁਕ ਗਈ ਸੀ, ਉਹਨਾਂ ਦੀ ਚੱਲਦੀ ਸੀਗੀ ਬੱਸ ਜਦੋਂ ਪਲਟੀ ਆ।
ਉਹ ਤੇਜ਼ ਰਫ਼ਤਾਰ ਸੀਗੀ?
ਹਾਂਜੀ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਜੀ ਡੱਲੇਵਾਲ।
ਡੱਲੇਵਾਲ ਜਾ ਰਹੇ।
ਹਾਂਜੀ, ਮੋਲੀ ਬੱਚੇ।
ਬੱਚੇ ਛੱਡਣ ਜਾ ਰਹੇ ਸੀ ਹੈਂ?
ਹਾਂਜੀ, ਨਿਹਾਲਗੜ੍ਹ ਦਾ ਬੱਚਾ ਸੀ, ਉਹ ਮੋਲੀ ਦਾ ਬੱਚਾ ਸੀਗਾ ਤੇ ਬਾਕੀ ਡੱਲੇਵਾਲ ਦੇ ਬੱਚੇ।
ਠੀਕ, ਹਾਂਜੀ। ਬੱਚੇ ਠੀਕ ਹੈ ਸਾਰੇ?
ਹਾਂਜੀ, ਸਾਰੇ ਬੱਚੇ ਠੀਕ ਆ।